ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਣਕ ਦੀ ਫਸਲ ਜਿਹੜੀ ਅਕਤੂਬਰ ਦੇ ਐਂਡ 'ਚ ਬੀਜੀ ਸੀ, ਉਹ ਲਗਭਗ ਪੰਜਾਹ ਦਿਨ ਨੂੰ ਕ੍ਰੋਸ ਕਰ ਗਈ ਹੈ। ਚੌਵੀ ਪੱਚੀ ਅਕਤੂਬਰ, ਛੱਬੀ ਅਕਤੂਬਰ ਨੂੰ ਬੀਜੀ ਅਤੇ ਜਿਹੜੀ ਨਵੰਬਰ ਵਾਲੀ ਕਣਕ ਆ ਉਹ ਜਾਂ ਅੱਧ ਨਵੰਬਰ ਵਾਲੀ, ਉਹ ਪਹਿਲੇ ਪਾਣੀਆਂ 'ਤੇ ਹੈ। ਸੋ ਜਿੰਨੇ ਕੁ ਜਿਹੜੇ ਖੇਤ ਦੇਖੇ ਨੇ ਅੱਡ ਵੱਖ ਵੱਖ ਪਿੰਡਾਂ ਦੇ ਵਿੱਚ, ਉਹਦੇ ਵਿੱਚ ਕਈ ਜਗ੍ਹਾ 'ਤੇ ਖੇਤ ਦੇ ਵਿੱਚ ਵਿਰਲੀ ਕਣਕ ਜਾਂ ਘੱਟ ਬੀਜ ਦੇਖਣ ਨੂੰ ਮਿਲਿਆ। ਕਾਫੀ ਕਿਸਾਨ ਵੀਰ ਆ ਜਿਹੜੇ ਉਹ ਘੱਟ ਬੀਜ ਦਾ ਮਤਲਬ ਇਹ ਹੈ ਕਿ ਬਿਜਾਈ ਦੇ ਢੰਗ ਅਨੁਸਾਰ ਤੁਹਾਡਾ ਬੀਜ ਦਾ ਸੋਰਸ ਕੀ ਹੈ, ਆਪਾਂ ਘਰ ਦਾ ਬੀਜ ਹੈ ਜਾਂ ਗ੍ਰੇਡਡ ਬੀਜ ਹੈ ਜਾਂ ਸਰਟੀਫਾਈਡ ਬੀਜ ਆਪਾਂ ਲਿਆ ਜਾਂ ਫਾਊਂਡੇਸ਼ਨ ਬੀਜ ਲਿਆ, ਉਹਦੀ ਜਰਮੀਨੇਸ਼ਨ ਚੈੱਕ ਕੀਤੀ ਹੈ, ਕਿੰਨੇ ਪਰਸੈਂਟ ਜਰਮੀਨੇਸ਼ਨ ਆ, ਉਹਦੇ ਅਨੁਸਾਰ ਆਪਾਂ ਜਿਹੜਾ ਹੈਗਾ ਬੀਜ ਪਾਉਣਾ ਹੁੰਦਾ। ਜਿਹੜਾ ਬੀਜ ਰਿਕਮੈਂਡ ਕੀਤਾ ਜਾਂਦਾ ਉਹ ਪਲਾਂਟ ਪਾਪੂਲੇਸ਼ਨ ਦੇਖ ਕੇ ਕਿ ਇੱਕ ਕਿੱਲੇ ਦੇ ਵਿੱਚ ਕਿੰਨੇ ਬੂਟਿਆਂ ਦੀ ਗਿਣਤੀ, ਉਹਦੇ ਵਿੱਚ ਪ੍ਰਤੀ ਸਿੱਟਾ ਕਿੰਨੇ ਦਾਣੇ, ਫਿਰ ਐਵਰੇਜ ਉਹਦਾ ਝਾੜ ਆਪਾਂ ਲੈਂਦੇ ਹਾਂ। ਤਾਂ ਗਿਣਤੀ ਦਾ ਮਤਲਬ ਇਹ ਹੁੰਦਾ ਕਿ ਜਿਹੜੇ ਮਦਰ ਟਿਲਰ ਹੈ, ਮੇਨ ਸ਼ਾਖਾਵਾਂ ਨੇ, ਉਹਨਾਂ ਦੀ ਗਿਣਤੀ ਪੂਰੀ ਹੋਵੇ ਤਾਂ ਉਹ ਜਿਹੜਾ ਆਪਾਂ ਪੋਟੈਂਸ਼ੀਅਲ ਕਹਿੰਦੇ, ਝਾੜ ਦਾ ਪੋਟੈਂਸ਼ੀਅਲ ਵੀ ਮੈਕਸੀਮਮ ਕਿੰਨਾ ਝਾੜ ਕਿਸੇ ਵੈਰਾਈਟੀ ਦਾ ਹੈਗਾ, ਫਿਰ ਆਪਾਂ ਉੱਧਰ ਵੱਲ ਨੂੰ ਵੱਧਦੇ ਹਾਂ। ਜੇ ਆਪਾਂ ਸ਼ੁਰੂ ਦੇ ਵਿੱਚ ਬੂਟਿਆਂ ਦੀ ਗਿਣਤੀ ਘਟਾ ਲੈਂਦੇ ਹਾਂ, ਮਤਲਬ ਤੀਹ ਕਿੱਲੋ ਬੀਜ ਪਾ ਲਿਆ, ਬੱਤੀ ਕਿੱਲੋ ਬੀਜ ਪਾ ਲਿਆ, ਉਹਦੇ ਵਿੱਚ ਕੁਝ ਕਿਸਾਨ ਵੀਰ ਕਹਿੰਦੇ ਹੁੰਦੇ ਕਿ ਜੇ ਜ਼ਿਆਦਾ ਬੀਜ ਪਾਇਆ, ਜ਼ਿਆਦਾ ਦਾ ਮਤਲਬ ਚਾਲੀ ਕਿੱਲੋ ਬੀਜ, ਜਿਹੜੇ ਬਿਜਾਈ ਦੇ ਢੰਗ ਜਿਹਦੇ ਵਿੱਚ ਸੁਪਰ ਸੀਡਰ ਆ, ਰੋਟਾਵੇਟਰ ਹੈ, ਹੈਪੀ ਸੀਡਰ ਹੈ, ਜ਼ੀਰੋ ਡਰਿੱਲ ਹੈ, ਤਾਂ ਉਹਦੇ ਵਿੱਚ ਚਾਲੀ ਕਿੱਲੋ ਬੀਜ ਨਹੀਂ ਚੱਲਦਾ, ਉਹਦੇ ਨਾਲੋਂ ਵੱਧ ਬੀਜ ਪਾਉਣਾ ਪੈਂਦਾ। ਉਹਦੇ ਵਿੱਚ ਕੀ ਹੁੰਦਾ, ਕਈ ਵਾਰ ਜ਼ਮੀਨ ਦੇ ਵਿੱਚ ਖੁਸ਼ਕੀ ਹੋ ਜਾਂਦੀ ਹੈ, ਪੂਰਾ ਬੀਜ ਨਹੀਂ ਉੱਗਰਦਾ। ਕਈ ਵਾਰ ਕੋਈ ਜਰਮੀਨੇਸ਼ਨ, ਮੰਨ ਲਓ ਆਪਾਂ ਘਰ ਦਾ ਬੀਜ ਵਰਤਿਆ, ਉਹ ਗ੍ਰੇਡਡ ਵੀ ਨਹੀਂ ਕਰਾਇਆ, ਉਹਦੀ ਜਰਮੀਨੇਸ਼ਨ ਵੀ ਚੈੱਕ ਕੀਤੀ, ਦੋ ਚਾਰ ਕਿੱਲੋ ਵੱਧ ਪਾ ਲੈਣਾ ਚਾਹੀਦਾ। ਵੱਧ ਬੀਜ ਚੱਲ ਜਾਂਦਾ, ਜੇ ਘੱਟ ਰਹਿ ਜੇ ਉਹਦੇ ਵਿੱਚ ਫਿਰ ਝਾੜ 'ਤੇ ਕਸਾਰਾ ਲੱਗਦਾ ਹੀ ਲੱਗਦਾ। ਅਤੇ ਕਾਫੀ ਵੱਡੀ ਗਿਣਤੀ ਕਿਸਾਨ ਵੀਰਾਂ ਦੀ ਉਹ ਬੀਜ ਪੂਰਾ ਨਹੀਂ ਆਪਾਂ ਪਾਉਂਦੇ। ਫਿਰ ਬਾਅਦ 'ਚੋਂ ਕੀ ਹੋ ਗਿਆ, ਜਿਹੜਾ ਕੋਈ ਕੀੜੇ ਮਕੌੜੇ ਦਾ ਹਮਲਾ ਹੋ ਗਿਆ, ਫਰਜ਼ ਕਰ ਲਓ ਇੱਕ ਥਾਂ 'ਤੇ ਪਾੜੇ ਦੇ ਵਿੱਚ ਕਿਤੇ ਹਮਲਾ ਹੁੰਦਾ, ਉੱਥੇ ਬੂਟੇ ਪਹਿਲਾਂ ਹੀ ਗਿਣਤੀ ਜੇ ਚਾਰ ਪੰਜ ਬੂਟੇ ਆ ਅਤੇ ਉਹਨਾਂ ਦਾ ਨੁਕਸਾਨ ਹੋ ਗਿਆ, ਅਤੇ ਜੇ ਉੱਥੇ ਪਹਿਲਾਂ ਹੀ ਬੂਟਿਆਂ ਦੀ ਗਿਣਤੀ ਜੇ ਅੱਠ ਅੱਠ ਹੈ, ਸੱਤ ਹੈ, ਅੱਠ ਹੈ, ਦੋ ਤਿੰਨ ਬੂਟੇ ਉੱਥੇ ਚਾਰ ਵੱਧ ਨੇ, ਤਾਂ ਉਹ ਫਿਰ ਆਪਣਾ ਰਿਕਵਰ ਜਲਦੀ ਹੋ ਜਾਂਦਾ। ਫਿਰ ਜੇ ਮੰਨ ਲਓ ਚਾਲੀ ਕਿੱਲੋ ਬੀਜ ਆਪਾਂ ਪਾਉਂਦੇ ਹਾਂ, ਅੱਠ ਤੋਂ ਦਸ ਲੱਖ ਤਕਰੀਬਨ ਤਕਰੀਬਨ, ਕਿਉਂਕਿ ਟੈਸਟ ਵੇਟ ਆ। ਕੋਈ ਬੀਜ ਆ ਜਿਹੜਾ ਬਹੁਤ ਵਧੀਆ ਕੁਆਲਿਟੀ ਦਾ ਬੀਜ ਹੁੰਦਾ, ਉਹਦਾ ਦਾਣਾ ਭਾਰਾ ਹੁੰਦਾ, ਮੋਟਾ ਹੁੰਦਾ। ਕੁਝ ਬੀਜ ਆ ਜਿਹੜੇ ਬਰੀਕ ਹੋ ਜਾਂਦੇ, ਉਹ ਵੀ ਆਪਾਂ ਵਰਤ ਲੈਂਦੇ ਕਈ ਵਾਰੀ। ਉਹ ਦਾਣੇ ਆ ਜਿਹੜੇ ਉਹ ਬਰੀਕ ਦਾਣੇ ਆ, ਉਹ ਜ਼ਿਆਦਾ ਗਿਣਤੀ ਹੋ ਜਾਂਦੀ, ਮੋਟੇ ਦਾਣਿਆਂ ਦੀ ਗਿਣਤੀ ਘੱਟ ਹੋ ਜਾਂਦੀ ਹੈ। ਇਸ ਕਰਕੇ ਜਿਹੜੀਆਂ ਮੋਟੇ ਦਾਣੇ ਵਾਲੀਆਂ ਖਾਸ ਤੌਰ ਜਿਵੇਂ ਪੰਜ ਸੌ ਪੰਜਾਹ ਵਗੈਰਾ ਵਰਾਇਟੀਆਂ ਨੇ ਜਾਂ ਅੱਠ ਸੌ ਉਣਹੱਤਰ ਨੇ, ਇਹਨਾਂ ਦਾ ਜਿਹੜਾ ਬੀਜ ਆ ਉਹ ਪਹਿਲਾਂ ਹੀ ਪੰਜ ਕਿੱਲੋ ਵੱਧ ਕਿਹਾ ਜਾਂਦਾ ਪਾਉਣ ਨੂੰ, ਬਾਕੀਆਂ ਦਾ ਚਾਲੀ ਕਿੱਲੋ ਹੁੰਦਾ। ਬਿਜਾਈ ਦੇ ਢੰਗ ਦੇ ਵਿੱਚ ਹੈਪੀ ਸੀਡਰ ਬਾਰੇ ਜਿਹੜੇ ਕਿਸਾਨ ਵੀਰ ਤਜਰਬੇਕਾਰ ਆ, ਉਹੀ ਹੈਪੀ ਸੀਡਰ ਨਾਲ ਬੀਜਦੇ ਤਾਂ ਉਹਨਾਂ ਨੂੰ ਪਤਾ, ਉਹ ਮੂਹਰੇ ਪਹਿਲਾਂ ਛਿੱਟਾ ਦੇ ਦਿੰਦੇ, ਕਿਉਂਕਿ ਇਹਦਾ ਓਰਾ ਜਿਹੜਾ ਨੌ ਇੰਚ 'ਤੇ ਹੁੰਦਾ। ਹੁਣ ਜਿਹੜਾ ਆਉਣ ਵਾਲੇ ਸਮੇਂ 'ਚ ਹੋ ਸਕਦਾ ਅੱਠ ਇੰਚ 'ਤੇ ਵੀ ਓਰਾ ਇਹਦਾ ਆ ਜਾਵੇ। ਅਤੇ ਜ਼ੀਰੋ ਡਰਿੱਲ 'ਚ ਵੀ ਲਗਭਗ ਲਗਭਗ ਪੰਤਾਲੀ ਪਲੱਸ ਜਿਹੜਾ ਬੀਜ ਆ ਉਹ ਪਾਇਆ ਜਾਂਦਾ, ਤਾਂ ਕਿ ਮੇਨ ਹੁੰਦਾ ਕਿ ਆਪਣਾ ਫੋਟ ਆ ਜਿਹੜੀ, ਹੁਣ ਜੇ ਮੰਨ ਲਓ ਆਪਾਂ ਪੂਰਾ ਬੀਜ ਪਾਇਆ ਨਾ ਚਾਲੀ ਕਿੱਲੋ, ਤਾਂ ਉਹਦਾ ਜੇ ਆਪਾਂ ਡੇਢ ਗੁਣਾ ਵੀ ਬੂਟੇ ਕਰ ਲਈਏ, ਬਾਹਲੀ ਫੋਟ ਦੀ ਵੀ ਨਹੀਂ ਜ਼ਰੂਰਤ ਹੁੰਦੀ। ਤਾਂ ਜਿਹੜੇ ਆਪਾਂ ਤੱਤ ਦਿੰਦੇ ਹਾਂ, ਉਹਨਾਂ ਦਾ ਮਤਲਬ ਹੁੰਦਾ ਫਸਲ ਨੂੰ ਸਟਰੈਂਥ ਦੇਣਾ, ਜਿਹਦੇ ਵਿੱਚ ਉਹਦੀ ਜਿਹੜੀ ਅਬਿਲਿਟੀ ਹੈ, ਝਾੜ ਦੇਣ ਦੀ ਕਪੈਸਿਟੀ ਹੈ, ਉਹਦੇ ਵਿੱਚ ਦਾਣਾ ਬਰੀਕ ਨਾ ਹੋਣਾ, ਦਾਣੇ ਦਾ ਭਾਰ ਪੂਰਾ ਬਣਨਾ, ਬੂਟੇ ਦੀ ਗਰੋਥ ਪੂਰੀ ਹੋਣੀ, ਬੂਟੇ ਦਾ ਪੀਲਾ ਨਾ ਪੈਣਾ, ਅਤੇ ਜਦੋਂ ਫਸਲ ਗੋਭ ਦੇ ਵਿੱਚ ਆ ਉਹਦੇ ਸਿੱਟੇ ਦਾ ਸਾਈਜ਼ ਪੂਰਾ ਬਣਨਾ, ਦਾਣਿਆਂ ਦੀ ਗਿਣਤੀ ਵਧਣੀ, ਉਸ ਚੀਜ਼ 'ਤੇ ਵੀ ਤੱਤਾਂ ਵਾਲੀਆਂ ਸਪਰੇਆਂ ਦਾ ਅਸਰ ਪੈਂਦਾ। ਅਤੇ ਤੱਤਾਂ ਵਾਲੀਆਂ ਸਪਰੇਆਂ ਦੇ ਬਹੁਤ ਵਧੀਆ ਨਤੀਜੇ ਸਾਹਮਣੇ ਆਉਣ ਲੱਗ ਪਏ। ਇੱਦੋਂ ਅਗਲੀ ਵੀਡੀਓ 'ਚ ਮੈਂ ਗੱਲ ਕਰੂੰਗਾ। ਜਿਹੜੇ ਬੀਜ ਘੱਟ ਜਿੱਥੇ ਤੁਸੀਂ ਪਾਇਆ, ਘੱਟ ਦਾ ਮਤਲਬ ਜਿਹੜਾ ਰਿਕਮੈਂਡੇਸ਼ਨ ਅਨੁਸਾਰ ਆ, ਚਾਲੀ ਕਿੱਲੋ ਮਣ ਦਾ ਗੱਟਾ ਆਉਂਦਾ, ਇੱਕ ਮਣ ਬੀਜ ਕਿੱਲੇ ਦਾ ਪੈਣਾ ਚਾਹੀਦਾ। ਜਿੱਥੇ ਘੱਟ ਪਾਇਆ, ਕਈ ਵਾਰੀ ਕਿਸਾਨ ਵੀਰ ਕਹਿੰਦੇ ਕਿ ਅਸੀਂ ਬੀਜ ਘੱਟ ਪਾਉਂਦੇ, ਸਾਡੀ ਤਾਂ ਪਚਵੰਜਾ ਮਣ ਹੋ ਗਈ। ਜੇ ਤੁਸੀਂ ਬੀਜ ਪੂਰਾ ਪਾਇਆ ਹੋਵੇ, ਹੋ ਸਕਦਾ ਤੁਹਾਡੀ ਸੱਠ ਮਣ ਪਲੱਸ ਹੋ ਜਾਵੇ। ਫਿਰ ਆਪਾਂ ਨੂੰ ਘੱਟ ਬੀਜ ਆ ਤਾਂ ਫਿਰ ਆਪਾਂ ਨੂੰ ਯੂਰੀਆ ਵੀ ਰਿਕਮੈਂਡੇਸ਼ਨ ਮੁਤਾਬਕ ਹੀ ਪਾਵਾਂਗੇ ਆਪਾਂ। ਜੇ ਜੇ ਵੱਧ ਬੀਜ ਮਤਲਬ ਰਿਕਮੈਂਡਡ ਬੀਜ ਆ, ਜੇ ਘੱਟ ਬੀਜ ਆ ਤਾਂ ਯੂਰੀਆ ਆਪਾਂ ਨੂੰ ਵੱਧ ਪਾਉਣੀ ਪਊਗੀ। ਫਿਰ ਆਪਾਂ ਫੋਟ ਕਰਾਉਣ ਲਈ ਉਹ 'ਚ ਯੂਰੀਆ ਜਿਹੜੀ ਹੈਗੀ ਹੈ, ਨਾਈਟ੍ਰੋਜਨ ਆ, ਉਹ ਆਪਾਂ ਤਿੰਨ ਤਿੰਨ ਗੱਟਿਆਂ ਨੂੰ ਵੀ ਕ੍ਰੋਸ ਕਰ ਜਾਂਦੇ, ਜਦ ਕਿ ਦਰਮਿਆਨੀਆਂ ਜ਼ਮੀਨਾਂ 'ਚ ਦੋ ਗੱਟੇ ਯੂਰੀਆ ਦੇ ਬਹੁਤ ਹੁੰਦੇ ਆ, ਇੱਕ ਪਹਿਲੇ ਪਾਣੀ 'ਤੇ ਇੱਕ ਦੂਜੇ ਪਾਣੀ 'ਤੇ। ਪਹਿਲਾਂ ਡੀ ਏ ਪੀ ਪੋਟਾਸ਼ ਜਿਹੜੀ ਆਪਾਂ ਡਰਿੱਲ ਕਰ ਦਿੰਦੇ ਹਾਂ, ਜਿੰਕ ਮੈਂਗਨੀਜ਼ ਵਾਲੀਆਂ ਸਪਰੇਆਂ ਕਰ ਦਿੰਦੇ ਹਾਂ। ਸੋ ਗਿਣਤੀ ਆ ਜਿਹੜੀ ਬੂਟਿਆਂ ਦੀ, ਇਹ ਜਿਹੜੀ ਬੂਟਿਆਂ ਦੀ ਗਿਣਤੀ ਆ ਉਹ ਝਾੜ 'ਤੇ ਲਾਜ਼ਮੀ ਇਫੈਕਟ ਪਾਉਂਦੀ ਹੈ, ਅਤੇ ਜਿੱਥੇ ਆਪਾਂ ਘੱਟ ਬੀਜ ਪਾਉਂਦੇ ਉੱਥੇ ਪਾਵੇਗੀ ਵੀ। ਇਸ ਗੱਲ ਦਾ ਅੱਗੇ ਤੋਂ ਖਿਆਲ ਰੱਖਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।